ਚੋਰੀ ਕਰਨ ਦਾ ਸਿਲਸਿਲਾ ਖਤਮ ਨਹੀਂ ਹੋ ਰਿਹਾ। ਗੁਰਦਾਸਪੁਰ ਸ਼ਹਿਰ ਦੇ ਅੰਦਰ ਇੱਕ ਹੋਰ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਬੀਤੇ ਦਿਨ ਗੁਰਦਾਸਪੁਰ ਦੇ ਵਿੱਚ ਸਬਜ਼ੀ ਮੰਡੀ 'ਚ ਕੰਮ ਕਰਦੇ ਨੌਜਵਾਨ ਗਗਨ ਕਲੋਪੀਆ ਦਾ ਦੋ ਨੌਜਵਾਨਾਂ ਦੇ ਵੱਲੋਂ ਮੂੰਹ ਤੇ ਰੁਮਾਲ ਬੰਨ੍ਹ ਕੇ ਉਸ ਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਕਰ ਲਿਆ ਗਿਆ, ਜਿਨ੍ਹਾਂ ਦੀ ਸੀਸੀਟੀਵੀ ਵੀ ਵਾਇਰਲ ਹੋਈਆਂ ਸੀ ਅਤੇ ਅੱਜ ਫਿਰ ਬੇਰੀਆਂ ਮੁਹੱਲੇ ਦੇ ਵਿੱਚੋਂ ਇੱਕ ਸਪਲੈਂਡਰ ਮੋਟਰਸਾਈਕਲ ਨੌਜਵਾਨ ਦਾ ਦੋ ਨਕਾਬਪੋਸ਼ਾਂ ਦੇ ਵੱਲੋਂ ਚੋਰੀ ਕੀਤਾ ਗਿਆ ਹੈ, ਜਿਨ੍ਹਾਂ ਦੀ ਸੀਸੀਟੀਵੀ ਅੱਜ ਵੀ ਵਾਇਰਲ ਹੋਈ ਹੈ। ਕੱਲ ਵੀ ਮੋਟਰਸਾਈਕਲ ਚੋਰੀ ਕਰਦਿਆਂ ਦੀ ਸੀਸੀਟੀਵੀ ਵੀਡੀਓ ਵਾਇਰਲ ਹੋਈ ਸੀ, ਪਰ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਵੇਂ ਨੌਜਵਾਨ ਮੋਟਰਸਾਈਕਲ ਨੂੰ ਘਰ ਦੇ ਬਾਹਰ ਜੋ ਲੱਗਿਆ ਸੀ ਸਪਲੈਂਡਰ ਮੋਟਰਸਾਈਕਲ ਨੂੰ ਚੋਰੀ ਕਰ ਰਹੇ ਨੇ ਅਤੇ ਮੂੰਹ ਦੇ ਉੱਪਰ ਰੁਮਾਲ ਬੰਨਿਆ ਹੋਇਆ ਹੈ। ਇਹਨਾਂ ਨੂੰ ਇੰਜ ਲੱਗ ਰਿਹਾ ਹੈ ਕਿ ਜਿਵੇਂ ਕਿਸੇ ਦਾ ਕੋਈ ਡਰ ਹੀ ਨਹੀਂ ਹੈ। ਜਿੱਥੇ ਪੀੜਤ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਰਜ ਕਰਵਾ ਦਿੱਤੀ ਹੈ ਅਤੇ ਮੋਟਰਸਾਈਕਲ ਲੱਭ ਕੇ ਦੇਣ ਦੀ ਗੱਲ ਕੀਤੀ ਹੈ ਕਿ ਅਤੇ ਸਾਨੂੰ ਇਹ ਆਸ ਹੈ ਕਿ ਜਲਦ ਸਾਡਾ ਮੋਟਰਸਾਈਕਲ ਦਿੱਤਾ ਜਾਵੇਗਾ, ਅਜਿਹਾ ਪੀੜਤ ਵੱਲੋਂ ਕਿਹਾ ਜਾ ਰਿਹਾ ਹੈ। ਪਰ ਲਗਾਤਾਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਨਕਾਬਪੋਸ਼ ਦੋ ਮੋਟਰਸਾਈਕਲ ਚੋਰਾਂ ਦੇ ਵੱਲੋਂ ਲਗਾਤਾਰ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹੇ ਹਾਲਾਤ ਇਹ ਸੋਚਣ ਨੂੰ ਮਜਬੂਰ ਕਰਦਾ ਹੈ ਕਿ ਪੁਲਿਸ ਆਖਿਰ ਕੀ ਕਰ ਰਹੀ ਹੈ। ਬੀਤੇ ਦਿਨ ਗਗਨ ਕਲੋਪੀਆ ਦਾ ਮੋਟਰਸਾਈਕਲ ਚੋਰੀ ਹੁੰਦਾ ਹੈ ਤੇ ਅੱਜ ਇਸ ਨੌਜਵਾਨ ਦਾ ਬੇਰੀਆਂ ਮੁਹੱਲੇ ਦੇ ਵਿੱਚੋਂ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ ਤੇ ਚੋਰੀ ਦੀਆਂ ਵਾਰਦਾਤਾਂ ਅਜਿਹੀਆਂ ਜੋ ਲਗਾਤਾਰ ਵਾਪਰ ਰਹੀਆਂ ਨੇ, ਆਖਿਰ ਪੁਲਿਸ ਪ੍ਰਸ਼ਾਸਨ ਦਾ ਜ਼ੋਰ ਕਿਉਂ ਨਹੀਂ ਚੱਲ ਰਿਹਾ? ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰ ਜਿਹੜੇ ਨੇ, ਅਜਿਹਾ ਗਿਰੋਹ ਜਿਹੜਾ, ਇਹਨਾਂ ਨੂੰ ਪ੍ਰਸ਼ਾਸਨ ਦਾ ਆਖਿਰ ਖੌਫ ਕਿਉਂ ਨਹੀਂ ਹੈ? ਆਖਿਰ ਕਿਸ ਗੱਲ ਦੀ ਇਹਨਾਂ ਨੂੰ ਸ਼ਹਿ ਮਿਲੀ ਹੋਈ ਹੈ ਕਿ ਖੁੱਲ੍ਹੇਆਮ ਸ਼ਹਿਰਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ? ਕਿਉਂਕਿ ਇੱਕ ਪਾਸੇ ਤਾਂ ਜਿਨ੍ਹਾਂ ਦੇ ਘਰ ਚੋਰੀ ਹੁੰਦੀ ਹੈ, ਉਹਨਾਂ ਨੇ ਬੜੀ ਮਿਹਨਤ ਦੇ ਨਾਲ ਆਪਣਾ ਸਮਾਨ ਬਣਾਇਆ ਹੁੰਦਾ ਹੈ ਤੇ ਜੇਕਰ ਉਹ ਚੋਰੀ ਹੋ ਜਾਂਦਾ ਹੈ ਤੇ ਉਹਨਾਂ ਦੇ ਜੇਬ ਤੇ ਵੀ ਮੋਟਾ ਅਸਰ ਪੈਂਦਾ ਹੈ। ਫਿਲਹਾਲ ਪ੍ਰਸ਼ਾਸਨ ਨੂੰ ਇਹਨਾਂ ਚੋਰਾਂ ਦੇ ਉੱਤੇ ਨੱਥ ਪਾਉਣ ਦੀ ਸਖਤ ਜ਼ਰੂਰਤ ਹੈ।
ਨਾਮ ਮਣੀ ਜੀ, ਤੇ ਮੇਰਾ ਨਾ ਮੋਟਰਸਾਈਕਲ, ਮੈਂ ਗਿਆ ਰੋਟੀ ਖਾਣ ਸਾਢੇ ਕੁ ਤਿੰਨ ਵਜੇ ਤੇ ਮੇਰਾ ਗਲੀ 'ਚ ਹੀ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ ਰੋਟੀ ਖਾਧੀ ਆ, ਅੱਧਾ ਕੁ ਘੰਟਾ ਮੈਂ ਵੇਖਿਆ, ਮੈਨੂੰ ਫੋਨ ਆਇਆ ਵੀ ਦਫ਼ਤਰ ਆ ਛੇਤੀ। ਤੇ ਮੈਂ ਗਿਆ, ਮੈਂ ਗਲੀ 'ਚ ਵੇਖਿਆ ਮੇਰੇ ਮੋਟਰਸਾਈਕਲ ਹੀ ਨਹੀਂ, ਤੇ ਉਹ ਦੇਖਿਆ ਜਿਨ੍ਹਾਂ ਨੇ ਚੁੱਕਿਆ, ਉਹ ਵੇਖੀ ਵੀਡੀਓ। ਬਾਕੀ ਇਹ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ। ਮੇਰਾ ਬੇਰੀਆਂ ਮਹੱਲੇ।
ਕਿਹਦੀ ਦੀ ਗੱਲ ਆ?
ਮੈਂ ਸ- ਅੱਜ ਚਾਰ ਕੁ ਵਜੇ ਦੀ।
ਕੀ ਕਰਨ ਗਏ ਜੀ, ਘਰੇ ਹੀ ਜਾਂ ਆਫਿਸ ਦਾ ਤੁਹਾਡਾ?
ਮੈਂ ਆਫਿਸ ਤੋਂ ਘਰ ਰੋਟੀ ਖਾਣ ਗਿਆ ਸੀ। ਹਾਂਜੀ ਹਾਂਜੀ, ਗਲੀ 'ਚ ਲੱਗਾ ਸੀ।
ਕੋਈ ਸੀਸੀਟੀਵੀ ਵਗੈਰਾ ਕੋਈ ਵੇਖਿਆ ਤੁਸੀਂ?
ਹਾਂਜੀ ਹਾਂਜੀ, ਮੈਂ ਦੇਖਿਆ, ਉਹ ਵੀਡੀਓ ਦੇਖੀ।
ਵੀਡੀਓ 'ਚ ਆਇਆ ਕੋਈ?
ਹਾਂ- ਹਾਂਜੀ ਹਾਂਜੀ, ਵੀਡੀਓ 'ਚ ਮੂੰਹ ਤੇ ਰੁਮਾਲ ਬੰਨਿਆ ਮੁੰਡੇ ਨੇ, ਦੋ ਜਾਣੇ ਦੋ ਜਾਣੇ ਹਾਂਜੀ ਹਾਂਜੀ।
ਪੁਲਿਸ ਨੂੰ ਕੋਈ ਕਰਾਈ ਸ਼ਿਕਾਇਤ ਦਰਜ?
ਹਾਂਜੀ ਹਾਂਜੀ, ਪੁਲਿਸ ਦਾ ਕਰਾਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਅਧਿਕਾਰੀਆਂ ਦਾ?
ਮੈਨੂੰ ਇਹੀ ਵੀ ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਏ। ਬਾਕੀ ਪੁਲਿਸ ਵਾਲਿਆਂ ਨੂੰ ਇਹੀ ਹੈ ਵੀ ਮੇਰਾ ਮੋਟਰਸਾਈਕਲ ਲੱਭਿਆ ਜਾਏ ਜਲਦੀ ਜਲਦੀ।
ਕੀ ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਯਾਦ ਆ ਕੁਛ?
ਮੇਰਾ ਮੋਟਰਸਾਈਕਲ ਦਾ ਨੰਬਰ ਜੇ ਆ, ਮੇਰੇ ਕੋਲ ਆਰ ਸੀ ਆ ਛਿਆਹਠ ਪਚਾਨਵੇਂ ਆ ਤੇ P B zero six J six six nine five.
Motorcycle ਕਿਹੜਾ ਸੀ?
Splendor.
ਕੀ ਮੰਗ ਰੰਗ ਕਿਹੜਾ ਸੀ?
ਹਾਂਜੀ, ਰੰਗ ਬਲੈਕ ਕਲਰ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਵੀ ਮੋਟਰਸਾਈਕਲ ਲੱਭਿਆ ਜਾਏ। ਬਾਕੀ ਅਸੀਂ ਦੇਤੀ ਹੈ, ਸ਼ਿਕਾਇਤ ਦਰਜ ਕਰਾਤੀ, ਉਹ ਕਹਿੰਦੇ ਕਰ ਦਾਂਗੇ, ਪੂਰੀ ਪੂਰੀ ਸਪੋਰਟ ਕਰਾਂਗੇ।